ਅੱਜ ਕਾਫੀ ਪਿੰਡਾਂ ਦੇ ਵਿੱਚ ਆ ਪੀਐਮਏＹ ਸਕੀਮ ਦੇ ਤਹਿਤ 563 ਜਿਹੜੇ ਨੇ ਉਹ ਪਾਸ ਹੋਏ ਨੇ ਔਰ ਅੱਜ 115 ਜਿਹੜੇ ਪਰਿਵਾਰ ਨੇ ਉਹਨਾਂ ਨੂੰ ਇਹ ਜਿਹੜੇ ਸੈਂਕਸ਼ਨ ਲੈਟਰ ਨੇ ਉਹ ਵੰਡੇ ਆ ਪਹਿਲੀ ਕਿਸ਼ਤ ਜਿਹੜੀ ਇਹ ਉਹ 30000 ਰੁਪਏ ਦੀ ਫੌਰੀ ਤੌਰ ਤੇ ਉਹਨਾਂ ਨੂੰ ਮਿਲ ਜਾਊਗੀ ਜਦੋਂ ਉਹ ਕੰਮ ਸ਼ੁਰੂ ਕਰਨਗੇ ਔਰ ਉਸ ਤੋਂ ਬਾਅਦ ਜਿਹੜਾ 72000 ਦੀ ਕਿਸ਼ਤ ਹੈ 12000 ਜਿਹੜਾ ਉਹ ਟਾਇਲਟ ਵਾਸਤੇ ਹੈ ਔਰ ਨਾਲ 90 ਦਿਨ ਦੀ ਨਰੇਗਾ ਦੀਆਂ ਜੜੀਆਂ ਤੇਹਾਡੀਆਂ ਮੇਰੀਆਂ ਲੇਬਰ ਮਿਲਨੀ ਹੈ ਸੋ ਇਹ ਕੁੱਲ ਮਲਾ ਕੇ ਤਕਰੀਬਨ 100 1405000 ਰੁਪਇਆ ਹਰ ਪਰਿਵਾਰ ਨੂੰ ਜਿਹੜਾ ਉਹ ਮਿਲਦੇ ਆ ਕਿੰਨੀ ਵੀ ਸਹਾਇਕ ਹੋ ਗਈ ਇਹ ਰਕਮ ਲੋਕਾਂ ਦੀ ਪਰਵਾਰ ਲਈ ਦੇਖੋ ਬੜੀ ਅਸੀਂ ਇਸ ਗੱਲੋਂ ਬੜਾ ਸਟ੍ਰਿਕਟਲੀ ਕਿਹਾ ਕਿ ਉਹਦੇ ਵਿੱਚ ਕੰਮ ਚੰਗਾ ਹੋਵੇ ਕੋਈ ਢਿੱਕੇਸ ਨਾ ਹੋਵੇ ਤਾਕੇ ਗਰੀਬ ਪਰਿਵਾਰ ਜਿਹੜਾ ਆਪਣਾ ਮਕਾਨ ਬੜਾ ਸੋਹਣਾ ਤੇ ਚੰਗਾ ਬਣਾ ਲੈਣ ਛੋਟਾ ਮਕਾਨ ਬਣੂਗਾ ਪਰ ਬੜਾ ਵਧੀਆ ਬਣੂਗਾ ਤੇ ਇਹਦੇ ਨਾਲ ਕਾਫੀ ਲਾਭ ਬਹੁਤ ਜ਼ਿਆਦੇ ਜਿਹੜੇ ਪਰਿਵਾਰ ਨੇ ਜਿਨ੍ਹਾਂ ਕੋਲ ਕੱਚੇ ਮਕਾਨ ਨੇ ਜਾਂ ਬਾਲਿਆਂ ਵਾਲੇ ਛੱਤਾਂ ਵਾਲੇ ਮਕਾਨ ਨੇ ਉਹ ਇੱਕ ਖਤਰਾ ਵੀ ਬਣਿਆ ਰਹਿਦਾ ਤੇ ਪਲੱਸ ਕਾਫੀ ਖਸਤਾ ਹਾਲਤ ਦੇ ਵਿੱਚ ਹੁੰਦੇ ਆ ਤੇ ਇਸ ਕਰਕੇ ਜਿਹੜੀ ਸਕੀਮ ਹੈ ਇਹ ਬੜੀ ਇੱਕ ਲਾਹੇਵੰਦ ਸਕੀਮ 115 ਲਾਪਾਤਰੀਆਂ ਨੂੰ ਅੱਜ ਲਾਭ ਦਿੱਤਾ ਗਿਆ ਜਿਹਦੇ ਵਿੱਚ ਤਕਰੀਬਨ 14 ਤੋਂ 15 ਪੈਂਦੇ ਇਸ ਬਲਾਕ ਦੇ ਸੀਗੇ ਤੇ ਉਹਨਾਂ ਨੂੰ ਸੈਂਕਸ਼ਨ ਪੱਤਰ ਜਾਰੀ ਕੀਤੇ ਗਏ ਆ ਤੇ ਬਾਕੀ ਪਾ ਕੁੱਲ 563 ਆ ਸਾਡੇ ਤੇ ਜਿੱਦਾਂ ਜਿੱਦਾਂ ਸੈਂਕਸ਼ਨ ਉੱਪਰੋਂ ਹੋ ਕੇ ਆਈ ਜਾਣੇ ਅਸੀਂ ਉਹਨਾਂ ਨੂੰ ਉਹਨਾਂ ਦੇ ਸੈਂਕਸ਼ਨ ਪੱਤਰ ਡਿਸਕਮਿਊਟ ਕਰੀ ਜਾਣੇ ਆ ਤੇ ਨਾਲ ਉਹਨਾਂ ਨਾਲ ਇਹਨਾਂ ਕੰਮਾਂ ਨੂੰ ਜਲਦ ਤੋਂ ਜਲਦ ਮੁਕੰਮਲ ਕੀਤੇ ਜਾਣਗੇ ਕੁੱਲ ਕਿੰਨੀ ਦੇ ਕੰਮ ਦੀ ਹੈ ਦੇ ਪਰ ਪ੍ਰਵਾਹ ਇਹਨਾਂ ਨੂੰ ਤਿੰਨ ਕਿਸ਼ਤਾਂ 'ਚ ਪੈਸੇ ਦਿੱਤੇ ਜਾਣੇ ਆ ਪਹਿਲਾਂ 30000 ਰੁਪਇਆ ਜਦੋਂ ਉਹਨਾਂ ਨੇ ਨੀਆ ਭਰ ਲੈਣੀਆਂ ਆ 72000 ਰੁਪਇਆ ਜਦੋਂ ਲੈਂਟਰ ਲੈਵਲ ਤੇ ਪਹੁੰਚ ਗਿਆ ਤੇ 18000 ਰੁਪਇਆ ਜਦੋਂ ਫਾਈਨਲ ਪ ਇਸ ਤੋਂ ਇਲਾਵਾ ਕਿ ਜੇ ਕਿਸੇ ਪ੍ਰਕਾਰ ਪਰਿਵਾਰ ਦੇ ਵਿੱਚ ਪਖਾਨਾ ਵਗੈਰਾ ਨਹੀਂ ਹੈਗਾ ਤਾਂ ਅਮਰੀਕਾ ਦੇ ਵਿੱਚ 12000 ਰੁਪਇਆ ਉਹ ਦਿੱਤਾ ਜਾਂਦਾ ਵਾ ਤੇ 90 ਦਿਹਾੜੀਆਂ ਉਹ ਆਪਣੇ ਪਰਿਵਾਰ ਦੇ ਮੰਦਰ ਦੇ ਵਿੱਚ ਜੋਬ ਕਾਰਡ ਬਣਾ ਸਕਦੇ ਆ ਨਹੀਂ ਤਾਂ ਜਿਹੜੇ ਵੀ ਬੰਦੇ ਤੋਂ ਉਹਨਾਂ ਨੇ ਮਿਸਤਰੀ ਦਾ ਕੰਮ ਕਰਾਉਣਾ ਉਹਦਾ ਬਣਵਾ ਸਕਦੇ ਇਹਨਾਂ ਨੂੰ ਲਾਭ ਹੋਵੇਗਾ ਇਸ ਇਸ ਯੋਜਨਾ ਦਾ ਦੇਖੋ ਬਹੁਤ ਅੱਜ ਦੀ ਡੇਟ ਦੇ ਵਿੱਚ ਆ ਆਪਣਾ ਮਕਾਨ ਹੋਣਾ ਬਹੁਤ ਜ਼ਰੂਰੀ ਆ ਤੇ ਕਾਫੀ ਮਕਾਨ ਜਿਹੜੇ ਆ ਬਹੁਤ ਮਾੜੀ ਹਾਲਤ ਦੇ ਵਿੱਚ ਹੁੰਦੇ ਆ ਤੇ ਬਹੁਤ ਹੀ ਵੱਡਾ ਉਪਰਾਲਾ ਵਾ ਜਿਸ ਦੇ ਨਾਲ ਕਿਸੇ ਗਰੀਬ ਨੂੰ ਕਿਸੇ ਲੋੜਵੰਦ ਨੂੰ ਆਪਣੇ ਘਰ ਦੀ ਛੱਤ ਮਿਲਦੀ ਆ I'm sure.